ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਰ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ, ਸਾਰੀ ਸੰਗਤ ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਝਾੜੂ
ਬਰਦਾਰ ਤੇਰੇ ਦਰ ਤੇ, ਚਰਨਾਂ 'ਚ ਅਰਜ਼ਾਂ ਗੁਜ਼ਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਚੱਲ ਸ਼ਰਧਾ ਦੇ ਨਾਲ ਦਾਤਾ, ਤੇਰੇ ਦਰ ਤੇ ਜੋ ਵੀ ਆਵੇ,
ਨਾ ਖਾਲੀ ਕੋਈ ਮੁੜਦਾ, ਮਨ ਇੱਛਿਆ ਸੋ ਫਲ ਪਾਵੇ।
ਸ਼ਰਧਾ ਦੇ ਨਾਲ ਦਾਤਾ, ਤੇਰੇ ਦਰ ਤੇ ਜੋ ਵੀ ਆਵੇ,
ਨਾ ਖਾਲੀ ਕੋਈ ਮੁੜਦਾ, ਮਨ ਇੱਛਿਆ ਸੋ ਫਲ ਪਾਵੇ।
ਰਹਿਮਤ ਦਾ ਹੱਥ ਰੱਖ ਸਿਰ ਤੇ, ਰਹਿਮਤ ਦਾ ਹੱਥ ਰੱਖ ਸਿਰ ਤੇ, ਨਾਮ ਸੇਵਾ ਬੰਦਗੀ ਪਿਆਰ ਦੇ।
ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਅਸੀਂ ਆਏ ਤੁਹਾਡੇ ਸ਼ਰਨੀ, ਸਾਨੂੰ ਚਰਨਾਂ ਦੇ ਨਾਲ ਲਾ ਲੋ।
ਗੁਰ ਦੇ ਦਿਓ ਮਾਰ ਬੁਰਾਈਆਂ ਤੇ ਆਪਣਾ ਜਸ ਕਰਾ ਲਓ।
ਅਸੀਂ ਆਏ ਤੁਹਾਡੇ ਸ਼ਰਨੀ, ਸਾਨੂੰ ਚਰਨਾਂ ਦੇ ਨਾਲ ਲਾ ਲੋ।
ਗੁਰ ਦੇ ਦਿਓ ਮਾਰ ਬੁਰਾਈਆਂ ਤੇ ਆਪਣਾ ਜਸ ਕਰਾ ਲਓ।
ਹੱਥ ਜੋੜ ਸੰਧੂ ਕਰੇ ਬੇਨਤੀ, ਸਾਰੇ ਸਾਡੇ ਕਰਜ਼ ਸਵਾਰ ਦੇ।
ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਝਾੜੂ ਬਰਦਾਰ ਤੇਰੇ ਦਰ ਤੇ, ਚਰਨਾਂ 'ਚ ਅਰਜ਼ਾਂ ਗੁਜ਼ਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਵਾਹਿਗੁਰੂ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰੂ ਦੀ ਅਪਾਰ ਕਿਰਪਾ ਸਦਕਾ ਮਹੀਨੇ ਦੇ ਅਖੀਰਲੇ ਐਤਵਾਰ ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ ਸਿਗਮਾ ਕਾਲਜ ਦੇ ਬੈਕ ਸਾਈਡ ਤੇ ਹਰੇਕ ਐਤਵਾਰ ਮਹੀਨੇ ਦੇ ਅਖੀਰਲੇ ਐਤਵਾਰ ਦੀਵਾਨ ਸਜਾਏ ਜਾਂਦੇ ਹਨ। ਗੁਰਮਤਿ ਵਿਚਾਰਾਂ ਕੀਤੀਆਂ ਜਾਂਦੀਆਂ ਹਨ। ਸੰਗਤ ਨੂੰ ਗੁਰੂ ਦੇ ਨਾਲ ਜੁੜਨ ਦੀ ਜਾਚ ਦੱਸੀ ਜਾਂਦੀ ਹੈ। ਗੁਰੂ ਦੇ ਨਾਮ ਦਾ ਪ੍ਰਚਾਰ ਹੁੰਦਾ ਹੈ। ਮਹਾਪੁਰਸ਼ ਸੇਵਾ ਤੇ ਸਿਮਰਨ ਦੀ ਵਿਚਾਰ ਕਰਦੇ ਹਨ। ਇਸ ਲਈ ਗੁਰੂ ਕੇ ਸੰਗਤਾਂ ਆਪਦੇ ਗੁਰੂ ਦੇ ਬਖਸ਼ੇ ਭੰਡਾਰਿਆਂ ਦੇ ਵਿੱਚੋਂ ਲੰਗਰ ਵਾਸਤੇ, ਇਮਾਰਤਾਂ ਵਾਸਤੇ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਕਰਦੀਆਂ ਹਨ। ਆਓ, ਸਾਡੇ ਜੀਵਨ ਦਾ ਅਸਲੀ ਮੰਤਵ ਹੈ ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ, ਆਪਣੇ ਜੀਵਨ ਨੂੰ ਸੁਚੱਜੇ ਢੰਗ ਦੇ ਨਾਲ ਇਸ ਦੁਨੀਆ ਦੇ ਅੰਦਰੋਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਸਵਾਰ ਕੇ ਲੈ ਕੇ ਜਾਣਾ ਹੈ। ਇਹ ਸਾਡੇ ਜੀਵਨ ਦਾ ਅਸਲੀ ਮੰਤਵ ਹੈ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਖਾਲਸਾ ਜੀਓ, ਆਓ ਸਤਿਗੁਰਾਂ ਦਾ ਬਖਸ਼ਿਆ ਆ ਫਤਿਹ ਦਾ ਅਲੌਕਿਕ ਨਾਰਾ ਬੁਲੰਦ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਦਿਨਾਂ ਦੇ ਨਾਲ ਕਈ ਦਿਨ ਦਿਨ ਮੇਲ ਖਾਂਦੇ ਹਨ। ਇੱਕ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪੋਤਰੇ, ਸਿੱਖਾਂ ਦੇ ਸੱਤਵੇਂ ਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸਮਾਗਮ ਹੋ ਰਹੇ ਹਨ। ਇੱਕ ਮਾਘੀ ਦੇ ਮੇਲੇ ਤੇ ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ। ਇੱਕ ਆਈ ਪੰਦਰਾਂ ਮਾਘ ਪੰਦਰਾਸ ਕਹਿੰਦੇ ਜਨਮ ਧਾਰ ਜਹਾਨ ਰਵਿਦਾਸ ਆਇਆ। ਇਸ ਮਹੀਨੇ ਦੇ ਅੰਦਰ ਉਸ ਮਹਾਨ ਗੁਰੂ ਦੇ, ਮਹਾਨ ਭਗਤ ਦੇ ਉਹਨਾਂ ਦੇ ਵਿਚਾਰਾਂ ਨੂੰ ਵਿਚਾਰ ਕੇ ਸੰਗਤ ਦੇ ਰੂਬਰੂ ਕੀਤਾ ਜਾਂਦਾ ਹੈ। ਇਸ ਲਈ ਆਓ ਸਾਧ ਸੰਗਤ ਜੀਓ, ਉਹਨਾਂ ਵਿੱਚੋਂ ਇੱਕ ਟੂਕ ਕਹਿ ਕੇ ਆਪਾਂ ਸਮਾਪਤੀ ਕਰਨੀ ਹੈ। ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਦੇ ਦਰਸ਼ਨ ਹੋ ਰਹੇ ਹਨ। ਮਹਾਰਾਜ ਕਿਰਪਾ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਆਓ ਤੱਕੀਏ ਗੁਰੂ ਸਤਵੇਂ ਪਾਤਸ਼ਾਹ ਗੁਰੂ ਹਰਿ ਸਾਹਿਬ ਮਹਾਰਾਜ, ਸਤਿਗੁਰੂ ਦਾ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਅਵਤਾਰ ਹੁੰਦਾ, ਬਾਬਾ ਗੁਰਦਿੱਤਾ ਜੀ ਦੇ ਘਰ ਅਵਤਾਰ ਹੁੰਦਾ ਹੈ ਤੇ ਮਾਤਾ ਅਨੰਤੀ ਦੀ ਕੁੱਖੋਂ ਤੀਹ ਜਨਵਰੀ ਤੀਹ ਜਨਵਰੀ ਸੋਲਾਂ ਸੌ ਮਹਾਰਾਜ ਤੀਹ ਜਨਵਰੀ ਨੂੰ ਮਹਾਰਾਜ ਜੀ ਦਾ ਅਵਤਾਰ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀਓ, ਸੋਲਾਂ ਸੌ ਤੀਹ ਨੂੰ ਤੇ ਤੀਹ ਜਨਵਰੀ ਵਾਲੇ ਦਿਨ ਤੇ ਇਸ ਧਰਤੀ ਦੇ ਉੱਤੇ ਅਵਤਾਰ ਧਰ ਕੇ ਆਉਂਦੇ ਹਨ। ਆਓ ਤੱਕੀਏ, ਬਹੁਤ ਸਾਰੇ ਵਿਦਵਾਨਾਂ ਨੇ ਅਲੱਗ-ਅਲੱਗ ਰਾਇਆਂ ਦੇ ਨਾਲ ਇਹ ਜਿਹੜੀਆਂ ਡੇਟਾਂ ਨੇ ਫਿਕਸ ਕੀਤੀਆਂ ਹਨ। ਇਸ ਲਈ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸੱਤਵੇਂ ਪਾਤਸ਼ਾਹ ਗੁਰੂ ਹਰਿ ਸਾਹਿਬ ਮਹਾਰਾਜ, ਔਰ ਜਦੋਂ ਉਹਨਾਂ ਦਾ ਅਵਤਾਰ ਹੁੰਦਾ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਧਾਈਆਂ ਮਿਲਦੀਆਂ ਹਨ, ਪੋਤੇ ਦੀਆਂ ਵਧਾਈਆਂ ਮਿਲਦੀਆਂ ਹਨ ਬਈ ਘਰ ਦੇ ਵਿੱਚ ਪੋਤੇ ਨੇ ਜਨਮ ਲਿਆ ਹੈ। ਉਸ ਖੁਸ਼ੀਆਂ ਭਰੇ ਅਲਹਾਜ ਨੂੰ ਢਾਡੀ ਜੱਥਾ ਹੈ ਇਹ ਉਹ ਬਿਆਨ ਕਰਦਾ ਹੈ।
ਹੋ ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ
ਮਿਲਣ ਵਧਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ।
ਹੋ ਮਾਘ ਸੁਦੀ ਤੇ ਚੰਦਰਮਾ ਨੇ ਛੇੜੀ ਆ ਸਹਿਨਾਈ, ਕੀਰਤਪੁਰ ਗੁਰਦਿੱਤਾ ਜੀ ਕਰ ਘੜੀ ਸੁਲੱਖਣੀ ਆਈ। ਕੀਰਤਪੁਰ ਗੁਰਦਿੱਤਾ ਜੀ ਕਰ ਘੜੀ ਸੁਲੱਖਣੀ ਆਈ।
ਹੋ ਇਧਰ ਪੁਰੀ ਤੋਂ ਪਰੀਆਂ ਚੱਲ ਕੇ ਫੁੱਲ ਬਰਸਾਵਣ ਆਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ।
ਹੋ ਪੂਰਬ ਜਨਮ ਕਰੀ ਜੋ ਭਗਤੀ, ਦਿੱਤਾ ਸਾਥ ਨਸੀਬਾਂ, ਦਿੱਤੀ ਪੀੜੀ ਚੱਲੀ ਸੁਣ ਕੇ ਦਿੱਤਾ ਦਾਨ ਗਰੀਬਾਂ। ਤੀਜੀ ਪੀੜੀ ਚੱਲੀ ਸੁਣ ਕੇ ਦਿੱਤਾ ਦਾਨ ਗਰੀਬਾਂ।
ਓ ਸੂਰਜ ਮਲ ਤੇ ਤੇਗ ਬਹਾਦਰ ਖੁਸ਼ੀਆਂ ਖੂਬ ਮਨਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ।
ਉਹ ਹਰ ਗੋਬਿੰਦ ਨੇ ਚਿੱਠੀ ਪੜ੍ਹ ਕੇ ਦਿੱਤਾ ਇਉਂ ਸਮਝਾਏ, ਉਸ ਲੜਕੇ ਦਾ ਨਾਮ ਤੁਸਾਂ ਨੇ ਰੱਖ ਦੇਣਾ ਹਰ ਰਾਏ। ਉਸ ਲੜਕੇ ਦਾ ਨਾਮ ਤੁਸਾਂ ਨੇ ਰੱਖ ਦੇਣਾ ਹਰ ਰਾਏ।
ਓ ਗੁਰੂ ਜੀ ਦੀਆਂ ਤਿੰਨ ਮਹਿਲਾਂ ਨੇ ਵੰਡੀਆਂ ਸੀ ਮਠਿਆਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ।
ਹੋ ਤੜਕੇ ਉੱਠ ਕੇ ਗੁਰ ਸੰਗਤ ਨੇ ਆਸਾ ਵਾਰ ਸੀ ਗਾਈ, ਹਰ ਮੰਦਰ ਵਿੱਚ ਸਭ ਸੰਗਤ ਨੇ ਗਈ ਦੇਗ ਵਰਤਾਈ, ਹਰ ਮੰਦਰ ਵਿੱਚ ਸਭ ਸੰਗਤ ਨੂੰ ਗਈ ਦੇਗ ਵਰਤਾਈ।
ਓ ਬੁਲਬੁਲ ਨੇ ਵੀ ਬਾਗਾਂ ਵਿੱਚ ਮਨ ਮੋਹਕ ਨਜਮਾਂ ਗਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ। ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ।
ਅਕਾਲ ਤਖਤ ਤੇ ਹੋਏ ਸੰਮੇਲਨ ਗਿਆ ਦੀਵਾਨ ਸੁਣਾਇਆ, ਨੱਥੇ ਤੇ ਅਬਦੁੱਲਾ ਜੀ ਨੇ ਢਾਡੀ ਗੁਰਾਂ ਸੁਣਾਇਆ। ਨੱਥੇ ਤੇ ਅਬਦੁੱਲੇ ਨੇ ਆ ਢਾਡੀ ਰਾਗ ਸੁਣਾਇਆ।
ਮੁੱਲਾਪੁਰੀਆ ਗੁਰੂ ਸਾਹਿਬ ਨੇ ਜਿੱਥੇ ਧੁਨਾਂ ਚੜਾਈਆਂ, ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ। ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ। ਹਰ ਗੋਬਿੰਦ ਨੂੰ ਅੰਮ੍ਰਿਤਸਰ ਪੋਤੇ ਦੀਆਂ ਮਿਲਣ ਵਧਾਈਆਂ। ਓ ਹੋ।
ਸਤਿਗੁਰਾਂ ਨੂੰ ਕਿੰਨੇ ਹੀ ਵਰ ਮਿਲੇ, ਸਤਿਗੁਰਾਂ ਨੇ ਕਿੰਨੇ ਵਰ ਦਿੱਤੇ ਆਪਣੇ ਪੋਤੇ ਨੂੰ। ਸਤ ਸੰਗਤ ਜੀ, ਆਓ ਇੱਥੇ ਸਮਾਪਤੀ ਆ, ਕਿਉਂਕਿ ਅੱਗੇ ਨਗਰ ਕੀਰਤਨ ਤੁਰਨਾ, ਉਹਨਾਂ ਦੇ ਫੋਨ ਆਈ ਜਾਂਦੇ ਨੇ ਤੇ ਹਾਜ਼ਰੀ ਲਵਾਈ ਆ। ਹੁਣ ਬਹੁਤ ਹੀ ਸਤਿਕਾਰਯੋਗ ਆਪਣਾ ਕਵੀਸ਼ਰ ਜੱਥਾ ਗੁਰਜੰਟ ਸਿੰਘ ਜੀ ਲੁਹਾਰਾ, ਬੜੇ ਸਿਆਣੇ ਨੇ, ਬਰਾੜ ਸਾਹਿਬ ਦੇ ਇਹ ਸ਼ਾਗਿਰਦ ਨੇ, ਇਹਨਾਂ ਕੋਲੋਂ ਆਪਾਂ ਸਰਵਣ ਕਰਦੇ ਹਾਂ। ਆਓ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਭਾਈ ਸਿਕੰਦਰ ਸਿੰਘ ਜੀ ਲੁਹਾਰੇ ਵਾਲੇ, ਆਪ ਗੁਰੂ ਸੰਗਤਾਂ ਨਾਲ ਸੱਤਵੇਂ ਪਾਤਸ਼ਾਹ ਮਹਾਰਾਜ ਉਹਨਾਂ ਦੇ ਅਵਤਾਰ ਦਿਹਾੜੇ ਦੇ ਸੰਬੰਧ ਵਿੱਚ ਹਾਜ਼ਰੀ ਭਰ ਕੇ ਗਏ ਨੇ। ਛੇਵੇਂ ਪਾਤਸ਼ਾਹ ਮਹਾਰਾਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਜਿਹੜੀ ਗੁਰਤਾ ਗੱਦੀ ਦਿੱਤੀ ਉਹਨੂੰ ਆਪਣੇ ਕਿਸੇ ਪੁੱਤਰ ਨੂੰ ਗੁਰਤਾ ਗੱਦੀ ਨਹੀਂ ਦਿੱਤੀ, ਪੁੱਤਰਾਂ ਨੂੰ ਛੱਡ ਕੇ ਪੋਤਰੇ ਨੂੰ ਗੁਰਤਾ ਗੱਦੀ ਦਿੱਤੀ। ਮੂਲ ਨੂੰ ਵਿਆਜ ਜ਼ਿਆਦਾ ਪਿਆਰਾ ਹੁੰਦਾ।
ਛੇਵੇਂ ਪਾਤਸ਼ਾਹ ਮਹਾਰਾਜਿਆਂ ਦੇ ਪੋਤਰੇ ਸੀ ਸੱਤਵੇਂ ਗੁਰੂ। ਇੱਕ ਸਮੇਂ ਨਾ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਬਾਲ ਅਵਸਥਾ ਦੇ ਵਿੱਚ, ਛੋਟੀ ਉਮਰ ਆ, ਛੋਟੀ ਉਮਰ ਦੇ ਵਿੱਚ ਹੀ ਸੱਤਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਚੋਲਾ ਬਹੁਤ ਖੁੱਲਾ ਪਵਾਤਾ ਛੇਵੇਂ ਸਤਿਗੁਰਾਂ ਨੇ। ਖੁੱਲਾ ਚੋਲਾ, ਬਹੁਤ ਖੁੱਲਾ। ਇੱਕ ਦਿਨ ਤੁਰੇ ਜਾਂਦੇ ਬਾਗ ਦੇ ਵਿੱਚ, ਜਦੋਂ ਬਾਗ ਦੇ ਵਿੱਚ ਤੁਰੇ ਜਾਂਦੇ ਹਵਾ ਦਾ ਬੁੱਲਾ ਆਇਆ, ਸ਼੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦਾ ਜਿਹੜਾ ਚੋਲਾ ਸੀ ਨਾ ਪਾਇਆ ਹੋਇਆ, ਠੀਕ ਹੈ, ਢਾਡੀ ਜੱਥਾ ਸਿਕੰਦਰ ਸਿੰਘ ਲਹਾਰੇ ਵਾਲੇ ਉਹਨਾਂ ਨੂੰ ਸ਼੍ਰੀ ਮਾਨ ਸੰਤ ਧਰਮਪਾਲ ਸਿੰਘ ਜੀ ਸਰੋਪੋ ਦੀ ਬਖਸ਼ਿਸ਼ ਕਰ ਰਹੇ ਆ। ਆਓ ਜੀ, ਬੋਲੇ ਸੋ ਨਿਹਾਲ। ਢਾਡੀ ਜੱਥਾ ਸਾਰਾ ਬਈ ਸਟੇਜ ਤੇ ਪਹੁੰਚ ਮਹਾਂਪੁਰਸ਼ਾਂ ਨੇ ਸਨਮਾਨਿਤ ਕਰਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਇਹ ਮਹਾ।